15,000 ਦਾ ਤਾਂ ਬੰਪਰ ਹੈ।
ਹਾਂਜੀ।
ਤੇ ਇਹ ਲਾਈਟਾਂ ਕਿੰਨੇ ਕੁ ਦੀਆਂ ਲਵਾਤੀਆਂ?
ਇਹ 3500 ਦੀਆਂ ਪਈਆਂ ਜੀ ਲਾਈਟਾਂ।
ਦੋਨੇ ਲਾਈਟਾਂ?
ਹਾਂਜੀ।
ਫਿਰ ਹਾਰਨ ਕਿੰਨੇ ਕੁ ਦੇ ਲਵਾਤੇ ਹੁਣ?
4000 ਦੇ।
ਅੱਛਾ, ਹੱਥ ਵਾਲੀ ਰੇਸ।
ਹਾਂਜੀ।
ਆਹ ਦੇਖੋ, ਕਮਾਲ ਦੀ ਗੱਲ ਕਰਦਾ ਯਾਰ, ਇਹ ਤਾਂ ਬਹੁਤ ਚੀਜ਼ਾਂ ਬਈ ਤੂੰ ਤਾਂ ਆਪ ਹੀ ਲਵਾਈ ਬੈਠਾ। ਆਹ ਸਟੀਅਰਿੰਗ ਦੇਖੀ ਧਰਮੇ, ਲੈ ਇਧਰੋਂ ਆਹ ਦੇਖ ਲੈ ਵੀ, ਰੇਸਾਂ ਤੂੰ ਤਾਂ ਬਾਹਲੇ ਥਾਵੇਂ ਲਵਾਈ ਬੈਠਾ, ਇੱਕ ਆਹ ਲਵਾਈ ਬੈਠਾ ਯਾਰ, ਆਹ ਲਵਾਤੀ, ਆਹ ਲਵਾਤੀ।
ਹਾਂਜੀ ਵੀਰੇ।
ਇੱਕ ਤੇ ਮਤਲਬ ਮੈਂ ਦਿਲ 'ਚ ਖੜਿਆ ਨਹੀਂ।
ਨਹੀਂ ਨਹੀਂ।
ਧਰਮੇ, ਪੈਸਾ ਦੇ ਬਾਈ ਨੇ ਕਿੰਨਾ ਲਾਇਆ। ਤੇ ਆਪਾਂ ਇਹਦੀ ਆਵਾਜ਼ ਸੁਣਦੇ ਆ ਹਨਾ, ਵੀ ਆਵਾਜ਼ ਇਹਦੀ ਕੀ ਕਹਿੰਦੀ ਆ। 2021 ਘੰਟੇ ਚੱਲਿਆ ਹੋਇਆ ਸੀ। ਹੈਂਡ ਬ੍ਰੇਕਾਂ ਲਾ ਲਈ ਹਨਾ, ਥੋੜਾ ਜਿਹਾ ਢਾਲ ਜੀ ਖੜਾ। ਹਾਂ, ਰੇਸ ਦੇ ਇਹਦੀ ਖੋਲ, ਅੱਜ ਜਿਹੜੀ ਰੇਸਾਂ ਲਵਾਈ ਜਿਹੜੇ ਖੋਲ ਦੇ ਕਰਾਂ। ਹਾਂ, ਹੋਰ ਦੇ ਦੇ, ਹੋਰ ਦੇ ਰੇਸ। ਬਸ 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 ਬਸ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਜਿਹੜੇ ਭਰਾ ਕਹਿ ਦਿੰਦੇ ਆ ਨਾ ਬਾਈ ਅਸੀਂ ਲੱਭਦੇ ਫਿਰਦੇ ਆ, ਸਾਨੂੰ ਕੋਈ ਸਾਫ਼ ਕੰਡੀਸ਼ਨ ਦਾ ਟਰੈਕਟਰ ਨਹੀਂ ਲੱਭ ਰਿਹਾ, ਵੀ ਜਿੱਦਾਂ ਦਾ ਸਾਡਾ ਦਿਲ ਕਰਦਾ ਨਾ ਉਦਾਂ ਤਾਂ ਸਾਨੂੰ ਚੀਜ਼ ਹੀ ਨਹੀਂ ਮਿਲ ਰਹੀ, ਤਾਂ ਲੈ ਮਿੱਤਰੋ, ਫਟਾਫਟ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੁਹਾਡੇ ਵਾਸਤੇ ਨਾ ਇੱਕ ਐਸਾ ਗਹਿਣਾ ਲੈ ਕੇ ਆਇਆ ਵੀ ਮੈਂ ਦਾਅਵਾ ਕਰਦਾ ਯਾਰ, ਬਹੁਤ ਘੱਟ ਮਤਲਬ ਉਦਾਂ ਦਾ ਟਰੈਕਟਰ ਤੁਹਾਨੂੰ ਮਿਲੂਗਾ ਜਿੱਦਾਂ ਦਾ ਟਰੈਕਟਰ ਅੱਜ ਦਿਖਾਉਣ ਲੱਗਿਆ। ਐਸਾ ਮਿੱਤਰੋ ਟਰੈਕਟਰ ਆ ਵੀ ਤੁਸੀਂ ਯਾਰ ਨਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ, ਹੈਰਾਨ ਹੋ ਜਾਓਗੇ ਵੀ ਬਈ ਇੰਨਾ ਵੀ ਮਤਲਬ ਘੈਂਟ ਟਰੈਕਟਰ ਕੋਈ ਘਰੇ ਰੱਖ ਸਕਦਾ, ਇੰਨਾ ਵੀ ਟਰੈਕਟਰ ਸਾਂਭ ਕੇ ਰੱਖ ਸਕਦਾ। ਮਿੱਤਰੋ, ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਅਸੀਂ ਅੱਜ ਪਹੁੰਚੇ ਹੋਏ ਹਾਂ ਪਿੰਡ ਛਿਆੜ ਤੇ ਜ਼ਿਲ੍ਹਾ ਪੈ ਜਾਂਦਾ ਲੁਧਿਆਣਾ, ਨੇੜੇ ਪੈ ਜਾਂਦਾ ਰਾੜਾ ਸਾਹਿਬ ਹਨਾ। ਤੇ ਅੱਜ ਬਾਈ ਦਿਲਪ੍ਰੀਤ ਦੇ ਘਰੇ ਪਹੁੰਚੇ ਆ, ਤੁਹਾਨੂੰ ਟਰੈਕਟਰ ਵੀ ਦਿਖਾਉਣੇ ਆ। ਕੀ ਹਾਲ ਹੈ ਦਿਲਪ੍ਰੀਤ?
ਵਧੀਆ ਵੀਰੇ।
ਠੀਕ ਹੋ ਵੀਰੇ? ਕੰਮ ਕਾਰ ਕਿਵੇਂ ਚੱਲਦਾ?
ਵਧੀਆ ਵੀਰੇ।
ਵਧੀਆ।
ਹਾਂਜੀ।
ਤੇ ਆਪਾਂ ਇਹ ਟਰੈਕਟਰ ਸੇਲ ਕਰਨਾ ਹੈ।
ਹਾਂਜੀ ਹਾਂ।
ਧਰਮੇ, ਪਹਿਲਾਂ ਤਾਂ ਚਾਰੇ ਪਾਸੇ ਨਾ ਸੌਂਹ ਲੱਗੇ ਕੈਮਰਾ ਮਾਰਦੇ ਆਪਣੇ ਆਪ ਨੂੰ ਯਾਰ, ਇਹ ਚੀਜ਼ ਐ ਹੋਇਆ, ਮੈਂ ਕਿਹਾ ਯਾਰ ਟਰੈਕਟਰ ਬੰਦੇ ਇੰਨਾ ਸਾਂਭ ਕੇ ਰੱਖ ਲੈਂਦੇ ਆ। ਤੁਸੀਂ ਏਜੰਸੀਆਂ ਦੇ ਵਿੱਚ ਤਾਂ ਇਸ ਤਰ੍ਹਾਂ ਕੰਡੀਸ਼ਨ ਦਾ ਟਰੈਕਟਰ ਵੇਖਿਆ ਹੋਣਾ, ਪਰ ਅੱਜ ਤੁਹਾਨੂੰ ਘਰੇ ਖੜਾ ਦਿਖਾਉਣੇ ਆ। ਬਈ ਕੈਮਰਾ ਮਾਰਦੇ ਕਰਾਂ, ਇੱਕ ਨਾ ਸਕ੍ਰੈਚ ਵੀ ਨਹੀਂ ਸੋਹ ਦੇ ਉੱਪਰ ਯਾਰ, ਇੰਨਾ ਘੈਂਟ ਹੈ, ਜਿਵੇਂ ਨਾ ਪ੍ਰੋਪਰ ਕੋਈ ਲੈਮੀਨੇਸ਼ਨ ਚੀਜ਼ ਕਰਵਾ ਕੇ ਨਹੀਂ ਰੱਖੀ ਹੁੰਦੀ ਹਨਾ, ਵੀ ਇੰਨਾ ਘੈਂਟ ਟਰੈਕਟਰ ਤੁਹਾਡੇ ਵਾਸਤੇ ਮਿੱਤਰੋ ਲੈ ਕੇ ਆਇਆ। ਤੇ ਲੈ ਹੁਣ ਉਹ ਵੀ ਭਾਗਾਂ ਵਾਲੇ ਹੋਣਗੇ ਜਿਹੜੇ ਇਹ ਟਰੈਕਟਰ ਨੂੰ ਆਪਣੇ ਘਰੇ ਲੈ ਕੇ ਜਾਣਗੇ। ਪਹਿਲੀ ਗੱਲ ਤਾਂ ਇੱਥੋਂ ਲੈ ਕੇ ਨਾ ਧਰਮੇ ਆਹ ਸਾਰੀ ਚੀਜ਼ ਦਿਖਾ ਦੇ ਹਨਾ, ਵੀ ਹਰ ਇੱਕ ਸ਼ੌਂਕ, ਹਰ ਇੱਕ ਰੀਝ ਪਹਿਲੀ ਮਤਲਬ ਦਿਲ ਦੀ ਪੂਰੀ ਕੀਤੀ ਪਈ ਆ। ਤੇ ਹੁਣ ਆਪਾਂ ਬਾਈ ਨੂੰ ਪੁੱਛ ਲਈਏ ਵੀ ਕਿੰਨਾ ਮਾਡਲ ਆ ਇਹ, ਕੀ ਗੱਲਬਾਤ ਆ। ਦਿਲਪ੍ਰੀਤ, ਮੈਨੂੰ ਇਹ ਦੱਸੀ ਵੀਰੇ, ਇਹ ਮਾਡਲ ਕਿੰਨਾ ਟਰੈਕਟਰ?
2017 ਮਾਡਲ ਆ ਵੀਰੇ।
ਅੱਛਾ, 17 ਮਾਡਲ ਆ।
ਹਾਂਜੀ।
ਤੁਸੀਂ ਇੰਨਾ ਯਾਰ ਸਾਫ਼ ਕਿਵੇਂ ਰੱਖ ਲਿਆ ਇਹਨੂੰ, ਇੰਨਾ ਸਾਂਭਿਆ ਹੋਇਆ ਕਿਵੇਂ ਆ ਇਹ?
ਇਹਦਾ ਵੀਰੇ ਨਾਲ ਢੱਕ ਕੇ ਖੜਾਉਣੇ ਨੇ, ਕੱਪੜਾ ਪਾ ਕੇ ਪੂਰਾ ਢੱਕ ਕੇ ਖੜਾਈ ਦਾ ਢੋਸ ਹਾਂਜੀ।
ਅੱਛਾ, ਆਹ ਸ਼ੈੱਡ ਦੇ ਵਿੱਚ। ਮਿੱਤਰੋ, ਇਹ ਗੱਲ ਮੰਨਣ ਵਾਲੀ ਹੈ ਕਿਉਂਕਿ ਇਹ ਸ਼ੈੱਡ ਦੇ ਵਿੱਚ ਨਾ ਅਸੀਂ ਆ ਕੇ ਬਾਹਰ ਕਢਵਾਇਆ, ਉਹ ਕੱਪੜਾ ਇਹਦੇ ਉੱਪਰ ਪਾਇਆ ਹੋਇਆ ਸੀ। ਮੇਰੇ ਹਿਸਾਬ ਨਾਲ ਨਾ ਕਈ ਸੱਜਣ ਆਪਾਂ ਇਹ ਕਹਿ ਸਕਦੇ ਆ ਆਪਣੇ ਉੱਪਰ ਵੀ ਇੰਨਾ ਮੋਟਾ ਕੰਬਲ ਨਹੀਂ ਲੈਂਦੇ ਹੋਣੇ ਜਿੰਨਾ ਇਹਦੇ ਉੱਪਰ ਪਾਇਆ ਹੋਇਆ।
ਹਾਂਜੀ ਹਾਂ।
ਸਪੈਸ਼ਲ ਬਣਵਾਇਆ ਹੋਇਆ ਬਈ ਉਹ?
ਹਾਂਜੀ ਹਾਂ।
ਅੱਛਾ, ਮਾਡਲ 2017 ਬਾਈ?
ਹਾਂਜੀ।
ਓਕੇ, ਤੇ ਮੈਨੂੰ ਇਹ ਦੱਸਿਓ ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਲੁਧਿਆਣੇ ਦਾ ਹੀ ਹੈ ਵੀਰੇ।
ਅੱਛਾ, ਲੁਧਿਆਣੇ ਦਾ ਨੰਬਰ ਹੈ। ਓਕੇ, ਤੇ ਇਹ ਪਾਰਟੀ ਕਿੰਮੀ ਦੇ ਨਾਮ ਆ ਬਾਈ?
ਪਹਿਲੇ ਨਾਮ ਹੀ ਆ ਵੀਰੇ।
ਅੱਛਾ, ਪਹਿਲੇ ਨਾਂ ਹੀ ਆ।
ਹਾਂਜੀ ਹਾਂ।
ਇਹ ਤੁਸੀਂ ਕਢਵਾਇਆ ਸੀ ਜਾਂ ਤੁਸੀਂ ਕਿਤੋਂ ਅੱਗੇ ਲਿਆਂਦਾ ਸੀ?
ਅੱਗਿਓਂ ਲਿਆ ਵੀਰੇ, ਪਿੰਡੋਂ ਹੀ ਲਿਆ ਆਪਣੇ।
ਅੱਛਾ, ਉਰੇ ਹੀ ਲਿਆ ਹੋਇਆ, ਪਿੰਡੋਂ ਹੀ ਲਿਆ ਸੀ। ਲੈ ਮਿੱਤਰੋ ਦੇਖ ਲੈ, ਪਿੰਡ ਦੇ ਵਿੱਚੋਂ ਤੁਸੀਂ ਵੀ ਚੰਗੀ ਚੀਜ਼ ਮੰਨ ਕੇ ਲੈਤਾ ਹੋਊ ਨਾ।
ਹਾਂਜੀ ਹਾਂ ਵੀਰੇ।
ਧਰਮੇ, ਮਾਡਲ 2017, ਕੈਮਰਾ ਮਾਰ ਪਹਿਲਾਂ ਚੰਗੀ ਤਰ੍ਹਾਂ, ਲੱਗਦਾ ਵੀ 17 24 ਨੂੰ ਮਾਤ ਪਾਉਂਦਾ ਯਾਰ 24 ਮਾਡਲ ਨੂੰ, ਹਨਾ ਬਈ? ਮੈਨੂੰ ਇੱਕ ਗੱਲ ਦੱਸਿਓ, ਜਿਹੜੀ ਆਹ ਸੈਂਸਰੀ ਲੱਗੀ ਹੋਈ ਆ, ਆ ਜਿਵੇਂ ਘੋੜਾ ਬੰਪਰ ਲੱਗਿਆ ਹੋਇਆ, ਇਹ ਪਹਿਲਾਂ ਲੱਗਿਆ ਹੋਇਆ ਤੇ ਕਿ ਤੁਸੀਂ ਲਗਵਾਇਆ?
ਹਾਂਜੀ। ਹਾਂਜੀ। ਹਾਂਜੀ ਵੀਰੇ। ਨਹੀਂ, ਲਵਾਇਆ ਵੀਰੇ, ਆਹ ਸਾਰਾ ਕੁਛ, ਲਾਈਟਾਂ, ਹਾਰਨ, ਸਾਰਾ ਕੁਛ ਲਵਾਇਆ।
ਅੱਛਾ, ਇਹ ਤੁਸੀਂ ਨੇ ਆਪ ਲਵਾਇਆ?
ਹਾਂਜੀ ਹਾਂ ਵੀਰੇ।
ਕਿੰਨੇ ਕੁ ਦਾ ਲਵਾਇਆ ਬਈ? ਇਹ ਕਿੰਨੇ ਕੁ ਚ ਪੈ ਗਿਆ ਹੋਊ?
ਇਹ ਵੀਰੇ 15,000 ਦਾ ਪੈ ਗਿਆ, ਇਕੱਲਾ ਬੰਪਰ ਪੈ ਗਿਆ ਜੀ 15,000 ਦਾ ਆ, ਬਾਕੀ ਲਾਈਟਾਂ ਅੱਡ, ਹਾਰਨ ਅੱਡ ਲਵਾਏ।
ਹਾਂ, ਅੱਛਾ, 15,000 ਦਾ ਤਾਂ ਬੰਪਰ ਹੈ, ਤੇ ਇਹ ਲਾਈਟਾਂ ਕਿੰਨੇ ਕੁ ਦੀਆਂ ਲਵਾਤੀਆਂ?
ਹਾਂਜੀ ਹਾਂ। ਇਹ 3500 ਦੀਆਂ ਪਈਆਂ ਸੀ ਲਾਈਟਾਂ।
ਦੋਨੇ ਲਾਈਟਾਂ।
ਹਾਂਜੀ।
ਫਿਰ ਹਾਰਨ ਕਿੰਨੇ ਕੁ ਦੇ ਲਵਾਤੇ ਹੁਣ?
ਇਹ ਹਾਰਨ 4000 ਦੇ।
ਲੈ ਮਿੱਤਰੋ, ਤੂੰ ਐਂ ਦੇਖ ਲੈ ਪੈਸਾ ਕਿੰਨਾ ਲਾਇਆ ਬਾਈ ਨੇ। ਤੇ ਮੂਹਰੇ ਆਹ ਸਟਿੱਕਰ ਸਟੁੱਕਰ ਪੰਜਾਬ ਵੀ ਯਾਰ ਪੂਰਾ ਜਿਵੇਂ ਕਹਦੀਏ ਸੌਂਕੀ ਬਾਈ ਹੈ, ਹਨਾ? ਤੇ ਬਾਈ ਇਹ ਤਾਂ ਚਲੋ ਹੋ ਗਈ ਬੰਪਰ ਦੀ ਗੱਲ, ਤੇ ਮੈਨੂੰ ਆਹ ਵੀ ਦੱਸਿਓ, ਆਹ ਸਿਸਟਮ ਜਿਹੜਾ ਇਹ ਵੀ ਤੁਸੀਂ ਲਵਾਇਆ ਸੀਗਾ, ਇਹ ਕਿੰਨੇ ਕੁ ਦਾ ਲੱਗਿਆ ਹੋਊ?
ਹਾਂਜੀ। ਹਾਂਜੀ ਹਾਂ। ਇਹ 30,000 ਦਾ ਲਵਾਇਆ ਜੀ ਵੀਰੇ।
30,000 ਦਾ।
ਹਾਂ, ਆ ਮਗਰ ਫੋਟੋ ਲਵਾਈ ਆ ਹੁਣ 2200 ਦੀ।
ਅੱਛਾ, ਆਹ 2200 ਦੀ ਫੋਟੋ ਲਵਾਈ ਆ।
ਹਾਂਜੀ ਹਾਂ।
ਇਹ ਮਤਲਬ 2200 ਦਾ ਇਹਦਾ ਕੀ ਉਹ ਆ ਵੀ?
ਇਹਦੇ ਵਿੱਚ ਲਾਈਟ ਚੱਲਦੀ ਹੈ ਵੀਰੇ।
ਅੱਛਾ, ਇਹਦੇ ਵਿੱਚ ਲਾਈਟ ਚੱਲਦੀ ਆ, ਜਦੋਂ ਕੋਈ ਆਹ ਸਿਸਟਮ ਚਲਾਉਂਦਾ ਇਹਦੇ ਨਾਲ ਲਾਈਟ ਚੱਲਦੀ ਆ।
ਹਾਂਜੀ ਹਾਂ। ਹਾਂ, ਲਾਈਟ ਨਾ ਵਿੱਚ ਅੱਡ ਸੁੱਚ ਲਵਾਈ ਹੋਈ ਆ।
ਅੱਛਾ, ਲਾਈਟ ਦੀ ਅਲੱਗ ਸੁੱਚ ਲਵਾਈ ਹੋਈ ਆ।
ਹਾਂਜੀ ਹਾਂ।
ਕਮਾਲ ਦੀ ਗੱਲ ਆ ਯਾਰ, ਪੈਸਾ ਖੁੱਲੇ ਦਿਲ ਨਾਲ ਆਇਆ ਹੋਇਆ ਬਾਈ।
ਹਾਂਜੀ।
ਮੈਨੂੰ ਇਹ ਦੱਸਿਓ ਬਾਈ, 17 ਤਾਂ ਇਹ ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੈ, ਫਸਟ ਪਾਰਟੀ ਦੇ ਨਾਮ ਹੈ, ਤੇ ਇਹ ਹੁਣ ਤੱਕ ਚੱਲਿਆ ਕਿੰਨਾ ਕੁ ਹੋਊਗਾ
ਹਾਂਜੀ। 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 ਤੇ 2100 ਘੰਟਾ ਚੱਲਿਆ ਹੈ ਵੀਰੇ।
ਸਿਰਫ?
ਹਾਂਜੀ।
ਧਰਮੇ ਪਹਿਲਾਂ ਨਾ ਮੀਟਰ ਦਿਖਾ, 2100 ਘੰਟਾ ਚੱਲਿਆ ਹੋਇਆ। ਬਾਕੀ ਆਪਾਂ ਫਿਰ ਕੱਲੀ ਕੱਲੀ ਚੀਜ਼ ਨਾ ਜਿਵੇਂ ਕਹਦੀਏ ਕੱਲਾ ਕੱਲਾ ਅੰਗ ਇਹਦਾ ਬਾਅਦ ਦੇ ਵਿੱਚ ਦਿਖਾਵਾਂਗੇ। 2021, ਓਕੇ। ਲੈ ਮਿੱਤਰੋ, 2021 ਘੰਟੇ ਚੱਲਿਆ ਹੋਇਆ, ਹਨਾ? ਤੇ ਬਾਈ ਇੱਕ ਮੈਨੂੰ ਆਹ ਦੱਸਿਓ, ਇਹਦਾ ਸਲੈਂਸਰ ਇਹਦਾ ਉਤਾਰਿਆ ਹੋਇਆ ਤੁਹਾਡੇ?
ਹਾਂਜੀ, ਆ ਪਿਆ ਵੀਰੇ, ਕਰੀਬ ਆ।
ਅੱਛਾ, ਉਹ ਵੀ ਘਰੇ ਪਿਆ, ਉਹ ਵੀ ਫਿਰ ਆਪਾਂ ਦੇ ਦਾਂਗੇ ਨਾਲ।
ਹਾਂਜੀ। ਹਾਂਜੀ ਹਾਂ।
ਓਕੇ, ਫਿਰ ਚੌਕੜਾ ਟਾਇਰਾਂ ਦਾ ਵੀ ਇਹਦੇ ਨਾਲ ਦੀ ਹੋਣਾ ਬਾਈ।
ਹਾਂਜੀ ਹਾਂ, ਨਾਲ ਦਾ ਹੀ ਆ ਵੀਰੇ, ਮਾਰ ਕੇ ਮੁਰ ਕੇ ਨਾਲ ਹੀ ਨੇ।
ਧਰਮੇ ਆਹ ਦੇਖੋ, ਦੇਖ 16 ਦਾ ਮਾਰਕ ਹੈ, 17 ਮਾਡਲ ਆ ਬਾਈ, ਹਨਾ? ਫਿਰ ਇਹਦੇ ਉੱਪਰ ਵੀ 16 ਦੀ ਹੈ ਕਿ 17 ਦਾ ਆਹ ਪਿਆ?
ਹਾਂਜੀ ਹਾਂ।
ਦੇਖ ਮਿੱਤਰੋ, ਮੂਰਲੇ ਟਾਇਰ ਤਾਂ ਹੈਗੇ ਨੇ ਲਗਭਗ 65 ਪੈਸੇ ਟਾਇਰ ਹੈਗੇ ਨੇ, ਹਨਾ? 65 ਪੈਸੇ ਮੂਰਲੇ ਟਾਇਰ ਪਏ ਆ, ਤੇ ਮਗਰਲੇ ਟਾਇਰ ਇਹਦੇ ਲਗਭਗ ਪਏ ਨੇ ਅੱਧੇ ਵਾਂਗੂ ਕਹਿ ਸਕਦੇ ਆ ਬਾਈ, ਹਨਾ?
ਹਾਂਜੀ ਹਾਂ।
ਤੇ 14 ਦੇ ਟਾਇਰ ਨੇ। ਤੇ ਆਹ ਧਰਮੇ ਆਹ ਦੇਖੋ, ਆਹ ਸਟicker ਜਿਹੜਾ ਕੰਪਨੀ 'ਚ ਲੱਗ ਕੇ ਆਉਂਦਾ ਨਾਲ ਦਾ ਪਿਆ ਹਲੇ ਤੱਕ ਬਈ। ਆਹ ਉਰੇ ਆ ਦੇਖੀ, ਆਹ ਸਾਰਾ ਕਲਰ ਓਰੀਜਨਲ ਹੈ ਕੰਪਨੀ ਦਾ। ਕੰਡੀਸ਼ਨ ਦੇਖ ਯਾਰ, ਸਾਫ਼ ਟਰੈਕਟਰ ਕਿੰਨਾ। ਤੇ ਇੱਧਰ ਧਰਮੇ ਦੇਖੀ, ਮਗਰਾੜਾਂ ਦਾ ਵਿੱਚੋਂ ਵੀ ਦਿਖਾ, ਜਿੰਨਾ ਟਰੈਕਟਰ ਕੰਡੀਸ਼ਨ ਦਾ ਬਾਹਰੋਂ ਸਾਫ਼ ਹੈ ਨਾ, ਓਨਾ ਵਿੱਚੋਂ ਵੀ ਹੈ। ਤੇ ਬਈ ਆਹ ਟੇਪ ਟੂਪ ਫਿਰ ਤੁਸੀਂ ਨੇ ਕਰਵਾਈ ਤੀ?
ਹਾਂਜੀ, ਸਾਰਾ ਕੁਛ ਆਪ ਕਰਾਇਆ ਵੀਰੇ।
ਸਾਰਾ ਕੁਝ ਆਪ ਕਰਵਾਇਆ।
ਹਾਂਜੀ।
ਤੇ ਆਹ ਕੀ ਚੀਜ਼ ਆ ਬਈ ਫਿਰ?
ਇਹ ਰੇਸ ਲਵਾਈ ਹੈ ਵੀਰੇ ਹੱਥ ਵਾਲੀ।
ਅੱਛਾ, ਹੱਥ ਵਾਲੀ ਰੇਸ।
ਹਾਂਜੀ।
ਆਹ ਦੇਖੋ, ਕਮਾਲ ਦੀ ਗੱਲ ਕਰਦਾ ਯਾਰ, ਇਹ ਤਾਂ ਬਹੁਤ ਚੀਜ਼ਾਂ ਬਈ ਤੂੰ ਤਾਂ ਆਪ ਹੀ ਲਵਾਈ ਬੈਠਾ। ਆਹ ਸਟੀਅਰਿੰਗ ਦੇਖੀ ਧਰਮੇ, ਲੈ ਇਧਰੋਂ ਆਹ ਦੇਖ ਲੈ ਵੀ, ਰੇਸਾਂ ਤੂੰ ਤਾਂ ਬਾਹਲੇ ਥਾਵੇਂ ਲਵਾਈ ਬੈਠਾ, ਇੱਕ ਆਹ ਲਵਾਈ ਬੈਠਾ ਯਾਰ, ਆਹ ਲਵਾਤੀ, ਆਹ ਲਵਾਤੀ।
ਹਾਂਜੀ ਵੀਰੇ।
ਇੱਕ ਤੇ ਮਤਲਬ ਮੈਂ ਦਿਲ 'ਚ ਖੜਿਆ ਨਹੀਂ।
ਨਹੀਂ ਨਹੀਂ।
ਧਰਮੇ ਪੈਸਾ ਦੇ ਬਾਈ ਨੇ ਕਿੰਨਾ ਲਾਇਆ। ਤੇ ਆਹ ਵੀ ਦਿਖਾ ਯਾਰ, ਸਾਰੀ ਕੰਡੀਸ਼ਨ ਦਿਖਾ। ਸੌ ਲੱਗੇ ਟਰੈਕਟਰ ਨਾਲ ਯਾਰ, ਜਿਹੜਾ ਸੱਜਣ ਲੈ ਕੇ ਜਾਊ ਭਾਗਾਂ ਵਾਲਾ ਹੋਊਗਾ ਵੀ। ਮੇਰੇ ਹਿਸਾਬ ਨਾਲ ਇੰਨੀਆਂ ਚੀਜ਼ਾਂ ਤਾਂ ਜਾ ਕੇ ਅਗਲਾ ਲਵਾ ਨਹੀਂ ਸਕਦਾ ਬਈ ਜਿੰਨੀਆਂ ਤੂੰ ਲਵਾਈ ਖੜਾ, ਹਨਾ?
ਹਾਂਜੀ ਹਾਂ। ਹਾਂਜੀ।
ਦੇਖ ਆਹ ਦੇ ਇਧਰੋਂ ਲਾਈਟਾਂ ਲੂਟਾਂ ਜਿਹਦੇ ਮੂਹਰੇ ਜੇ ਦੇਖੀ ਆ, ਫੇਰ ਪਤਾ ਨਹੀਂ ਕੀ ਕੁਛ ਕਰਾਈ ਖੜਾ। ਤੇ ਆਹ ਸਾਰਾ ਕੰਡੀਸ਼ਨ ਦਾ ਦੇਖੋ, ਆਹ ਪੈਰਦਾਨ ਕਰਵਾ ਚੱਕ ਯਾਰ।
ਪੂਰਾ ਮਿੱਤਰੋ ਹੁਣ ਆਹ ਦੇਖੋ ਖੁੱਲਾ ਡੁੱਲਾ ਯਾਰ ਹਨਾ, ਜਿਵੇਂ ਕਹਦੀ ਟਰੈਕਟਰ ਦੀ ਕੰਡੀਸ਼ਨ ਆ। ਗੇਅਰਾਂ ਵਾਲੀ ਦਿਖਾਈ ਲੈ, ਆਹ ਮੁੱਠਿਆਂ ਤੋਂ ਵੀ ਪਤਾ ਲੱਗ ਜਾਂਦਾ ਹੁੰਦਾ ਹਾਲੇ ਤੱਕ ਨਾ ਸਾਰੇ ਜਿਵੇਂ ਕਹਦੀ ਇਹ ਨਿਸ਼ਾਨ ਜੇ ਹੁੰਦੇ ਨੇ ਉਸੇ ਤਰ੍ਹਾਂ ਖੜੇ ਆ। ਬਾਈ ਮਾਡਲ ਹੈਗਾ ਇਹ 17, ਟਾਇਰ ਨਾਲ ਦੇ ਨੇ, ਨੰਬਰ ਇਹਦਾ ਪੰਜਾਬ ਦਾ, ਪਾਰਟੀ ਫਸਟ ਹੈ ਹਨਾ।
ਹਾਂਜੀ। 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 ਹਾਂਜੀ।
ਚੱਲ ਆਪਾਂ ਰੇਟ ਤੈਨੂੰ ਬਾਅਦ ਚ ਪੁੱਛਦੇ ਆ, ਪਹਿਲੇ ਇਹਨੂੰ ਸਟਾਰਟ ਕਰਕੇ ਦਿਖਾ, ਆਪਾਂ ਇਹਦੀ ਆਵਾਜ਼ ਸੁਣਦੇ ਆ ਹਨਾ ਵੀ ਆਵਾਜ਼ ਇਹਦੀ ਕੀ ਕਹਿੰਦੀ ਆ। 2021 ਘੰਟੇ ਚੱਲਿਆ ਹੋਇਆ ਸੀ। ਹੈਂਡ ਬ੍ਰੇਕਾਂ ਲਾ ਲਈ ਹਨਾ, ਥੋੜਾ ਜਿਹਾ ਢਾਲ ਜੀ ਲਗਾ। ਹਾਂ ਰੇਸ ਦੇ ਇਹਦੀ ਖੋਲ, ਅੱਜ ਜਿਹੜੀ ਰੇਸਾਂ ਲਵਾਈਆਂ ਨੇ ਖੋਲ ਦੇ ਕਰਾ। ਹਾਂ ਹੋਰ ਦੇ ਦੇ, ਹੋਰ ਦੇ ਰੇਸ। ਬਸ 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 ਬਸ, ਕਰ ਦੇ ਬੰਦ, ਕਰ ਦੇ ਬੰਦ। ਮੈਨੂੰ ਇਹ ਦੱਸ ਬਾਈ, ਹੁਣ ਇਹ ਟਰੈਕਟਰ ਆਪਾਂ ਦੇਵਾਂਗੇ ਕਿੰਨੇ ਦਾ?
ਇਹ ਪੂਰਾ 5 ਲੱਖ ਦਾ ਦੇ ਦਾਂਗੇ।
ਪੂਰੇ 5 ਲੱਖ ਦਾ?
ਹਾਂਜੀ ਹਾਂ।
5 ਲੱਖ ਦਾ ਆਪਾਂ ਇਹ ਟਰੈਕਟਰ ਡਿਮਾਂਡ ਆ, ਜਾਨੀ ਕਿ 5 ਲੱਖ।
ਹਾਂਜੀ।
ਮਾਨਤਾਨ 5 ਦੇ ਵਿੱਚ ਥੋੜਾ ਮੋਟਾ ਕਰ ਦੇਗਾ?
ਕਰ ਦਾਂਗੇ, ਕਰ ਦਾਂਗੇ।
ਓਕੇ। ਤੇ ਬਾਕੀ ਇਹ ਵੀ ਮੈਨੂੰ ਦੱਸਿਓ ਗੱਲ ਵੀਰੇ, 5 ਲੱਖ ਦੇ ਵਿੱਚ ਡਿਮਾਂਡ ਆਪਾਂ ਰੱਖਤੀ, ਬੰਪਰ ਹੋ ਗਿਆ, ਜਿਵੇਂ ਇਹ ਸਿਸਟਮ ਹੋ ਗਿਆ, ਸਾਰਾ ਕੁਝ ਆ ਕੱਲੀ ਕੱਲੀ ਚੀਜ਼ ਇਹ ਆਪਾਂ ਇਸੇ ਤਰ੍ਹਾਂ ਹੀ ਦੇਣੀ ਆ, ਨਾਲ ਹੀ ਦੇਵਾਂਗੇ ਨਾ?
ਸਾਰਾ ਕੁਝ ਨਾਲ। ਹਾਂਜੀ ਹਾਂ, ਨਾਲ ਦੇਣੀ ਆ। ਹਾਂਜੀ ਹਾਂ।
ਓਕੇ। ਤੇ ਮੈਨੂੰ ਇਹ ਦੱਸ ਦੇ ਬਾਈ, ਹੁਣ ਪਿੰਡ ਤੁਹਾਡਾ ਹੈਗਾ ਸਿਆੜ, ਜੇ ਕਿਸੇ ਭਰਾ ਨੇ ਆਉਣਾ ਤਾਂ ਇਹ ਕਿੱਥੇ ਜੇ ਪੈ ਜਾਂਦਾ?
ਹਾਂਜੀ।
ਇੱਕ ਵਾਰੀ ਲੋਕੇਸ਼ਨ ਦੇ।
ਇਹ ਰਾੜਾ ਸਾਹਿਬ ਕੋਲੇ ਪੈ ਜਾਂਦਾ ਵੀਰੇ।
ਰਾੜਾ ਸਾਹਿਬ ਦੇ ਨੇੜੇ ਪੈ ਜਾਂਦਾ।
ਹਾਂਜੀ।
ਹੁਣ ਜਿਹੜੇ ਭਰਾਵਾਂ ਨੇ ਇੱਧਰੋਂ ਆਉਣਾ, ਲੁਧਿਆਣੇ ਤੋਂ ਜਾਂ ਕੋਟਲੇ ਤੋਂ ਆਉਣਾ, ਉਹਨਾਂ ਨੂੰ ਕਿੱਧਰ ਦੀ ਆਉਣਾ ਪਊ?
ਇਹ ਵੀਰੇ ਜੰਗੇੜੇ ਰੋਪੜ ਨੂੰ ਆ ਜਾਂਦੇ ਆ, ਬਟਾਰੀ ਪਿੰਡ ਆ ਜਾਂਦਾ, ਬਟਾਰੀ ਆ ਪਿੰਡ।
ਬਟਾਰੀ ਪਿੰਡ ਨੇੜੇ ਪੈ ਗਿਆ, ਨੇੜੇ ਜਗੇੜੇ ਦਾ ਪੁਲ ਪੈ ਗਿਆ।
ਹਾਂਜੀ, ਜੰਗੇੜੇ ਦਾ।
ਹਾਂ, ਜਗੇੜੇ ਦਾ ਪੁਲ ਤਾਂ ਸਾਰੇ ਜਾਣਦੇ ਆ ਹਨਾ।
ਹਾਂਜੀ ਹਾਂ।
ਤੇ ਲਓ ਮਿੱਤਰੋ, ਜਗੇੜੇ ਦੇ ਪੁਲਾਂ ਦੇ ਨੇੜੇ ਪੈ ਜਾਂਦਾ ਪਿੰਡ ਸਿਆੜ, ਸਿਆੜ ਦੇ ਨਾਲ ਝਮਟ ਵੀ ਪੈ ਜਾਂਦਾ ਹਨਾ।
ਹਾਂਜੀ ਹਾਂ ਵੀਰੇ।
ਹਾਂ, ਤੇ ਵੀਰੇ ਮੈਨੂੰ ਇਹ ਦੱਸਿਓ, ਤੁਹਾਡਾ ਮੋਬਾਈਲ ਨੰਬਰ ਕਿਹੜਾ ਚੱਲਦਾ ਜਿਹਦੇ ਉੱਪਰ ਫੋਨ ਬਾਈ ਹੋਰੀ ਫੋਨ ਕਰਨਗੇ?
16, ਹਾਂ, 16071।
96530 16071।
ਹਾਂਜੀ।
ਮਿੱਤਰੋ ਇਹ ਬਾਈ ਦਾ ਨੰਬਰ ਹੈ ਤੇ ਨਾਮ ਬਾਈ ਦਾ ਹੈਗਾ ਦਿਲਪ੍ਰੀਤ। ਦੁਬਾਰੇ ਫੇਰ ਦੱਸ ਦਿੰਨੇ ਆ, 17 ਮਾਡਲ ਹੈ, ਸਾਰਾ ਕੰਡੀਸ਼ਨ ਦਾ ਓਰੀਜਨਲ ਹੈ, ਅਸੈਂਸਰੀ ਨਾਲ ਜਿਵੇਂ ਕਹਿੰਦੀ ਨਾ ਤੁੰਨ ਤੁੰਨ ਕੇ ਭਰਿਆ ਪਿਆ ਯਾਰ। ਇੰਨੀਆਂ ਚੀਜ਼ਾਂ ਨਾ ਤੁਸੀਂ ਘਰੇ ਜਾ ਕੇ ਵੀ ਨਹੀਂ ਲਵਾ ਸਕਦੇ ਜਿੰਨੀਆਂ ਚੀਜ਼ਾਂ ਇਹਦੇ ਉੱਪਰ ਲੱਗੀਆਂ ਹੋਈਆਂ ਨੇ। ਧਰਮੇ ਪਿੱਛੋਂ ਵੀ ਦੁਬਾਰੇ ਕੰਡੀਸ਼ਨ ਦਿਖਾ ਦੇ, ਲਿੰਕਾਂ ਲੁੰਕਾਂ ਦਾ ਟਰੈਕਟਰ ਹੈ ਪੂਰਾ ਯਾਰ ਘੈਂਟ ਪਿਆ ਹਨਾ, ਰਿਮਾਂ ਰੁਮਾਂ ਦੀ ਕੰਡੀਸ਼ਨ। ਮਿੱਤਰੋ 17 ਮਾਡਲ ਹੈ, ਨੰਬਰ ਪੰਜਾਬ ਦਾ, ਫਸਟ ਪਾਰਟੀ ਦੇ ਨਾਮ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ ਫਟਾਫਟ ਆ ਜਾਓ, ਪਿੰਡ ਸਿਆੜ, ਜ਼ਿਲ੍ਹਾ ਪੈ ਜਾਂਦਾ ਲੁਧਿਆਣਾ।
ਹਾਂਜੀ।
ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਬਾਈ ਦਾ ਚਲਾਤਾ।